ਇਹਨੂੰ ਰੋਕ, ਇਹਨੂੰ ਇਹਨੂੰ ਰੋਕ, ਇਹਨੂੰ ਰੋਕ।
ਚੱਲ ਰੋਕਦੀ ਆ, ਪੁੱਛਦੀ ਆ ਇਹਨਾਂ ਨੂੰ। ਬਾਈ ਇੱਕ ਮਿੰਟ ਰੁਕਿਓ।
ਹਾਂਜੀ ਹਾਂਜੀ, ਕੀ ਗੱਲ ਹੋ ਗਈ?
ਬਾਈ ਜੀ, ਇਸ ਭੈਣ ਜੀ ਨੂੰ ਨਾ ਅਸੀਂ ਬਹੁਤ ਟਾਈਮ ਦੇ ਲੱਭਦੇ ਪਏ, ਇਹਨਾਂ ਨੇ ਤਾਂ ਬੜਾ ਗਾਹ ਪਾਇਆ ਹੋਇਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਤੇ ਅੱਜ ਅਸੀਂ ਲੱਭਦੇ ਲੱਭਦੇ ਹਨੂਮਾਨਗੜ੍ਹ ਪਹੁੰਚ ਗਏ ਆ।
ਅੱਛਾ, ਇਹਨਾਂ ਨੂੰ ਤਾਂ ਮੈਂ ਜਾਣਦਾ।
ਜਾਣਦੇ ਹੋ ਤੁਸੀਂ?
ਹਾਂਜੀ।
ਚੱਲ ਫਿਰ ਸਾਨੂੰ ਇਹਨਾਂ ਨਾਲ ਮਿਲਾਓ, ਅਸੀਂ ਅੱਜ ਇਹਨਾਂ ਨੂੰ ਮਿਲ ਕੇ ਜਾਣਾ ਹੈ।
ਹਾਂਜੀ, ਬਿਲਕੁਲ ਆ ਜਾਓ, ਇੱਥੇ ਹੀ ਇਹਨਾਂ ਦਾ ਆਫਿਸ ਹੈਗਾ। ਆ ਜਾਓ ਆ ਜਾਓ। ਗੱਲ ਕੀ ਹੋਈ ਹੈ ਦੀਦੀ ਵੈਸੇ?
ਕੋਈ ਨੀ, ਗੱਲ ਵੀ ਦੱਸਦੇ ਆ ਤੁਹਾਨੂੰ, ਸਾਨੂੰ ਮਿਲਾਓ ਪਹਿਲਾਂ ਉਹਨਾਂ ਨਾਲ। ਹਾਂਜੀ ਭੈਣ ਜੀ, ਇਹਨਾਂ ਨੂੰ ਮਿਲਣਾ ਜੀ, ਮਿਲਾਇਓ ਇਹਨਾਂ ਨਾਲ।
ਇਹ ਤਾਂ ਮੈਂ ਹੀ ਆ ਜੀ।
ਆ ਤੁਸੀਂ ਹੋ?
ਹਾਂਜੀ।
ਲੱਗਦੇ ਤਾਂ ਹੈ ਨਹੀਂਗੇ, ਕਿਉਂ ਝੂਠ ਮਾਰੀ ਜਾਂਦੇ ਹੋ ਐਵੇਂ, ਗੱਪ ਦੀ ਛੰਡੀ ਜਾਓ।
ਨਹੀਂ ਜੀ, ਇਹ ਮੈਂ ਹੀ ਆ ਜੀ।
ਨਹੀਂ ਹੈਗੇ ਤੁਸੀਂ?
ਨਹੀਂ।
ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਤੁਹਾਨੂੰ ਸਟੇਟਾਂ ਲੱਭ ਰਹੀਆਂ ਹੈਗੀਆਂ ਤੇ ਅਸੀਂ ਵੀ ਲੱਭਦੇ ਲੱਭਦੇ ਅੱਜ ਹਨੂਮਾਨਗੜ੍ਹ ਆ ਗਏ ਆ। ਦੋਸਤੋ, ਅਸੀਂ ਅਬੋਹਰ ਤੋਂ ਚੱਲ ਕੇ ਆਏ ਆ ਜੀ ਤੁਹਾਡੇ ਵਾਸਤੇ ਹਨੂਮਾਨਗੜ੍ਹ, ਕਿਉਂਕਿ ਆਪਾਂ ਨੂੰ ਪਤਾ ਲੱਗਿਆ ਸੀ ਵੀ ਇੱਥੇ ਇੱਕ ਇਹੋ ਜਿਹੀ ਚੀਜ਼ ਮਿਲਦੀ ਹੈ ਜਿਹਦੇ ਨਾਲ ਭਾਰ ਆ ਦਿਨਾਂ ਦੇ ਵਿੱਚ ਘਟ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਭੈਣ ਦੇ ਨਾਲ ਮਿਲਾਵਾਂਗੇ ਤੇ ਇੱਧਰ ਵੀ ਤੁਸੀਂ ਮੇਰੇ ਨਾਲ ਜਿਹੜੇ ਕਿ ਇੱਕ ਭੈਣ ਦੇਖ ਰਹੇ ਹੋ। ਆਹ ਭੈਣ ਤੁਹਾਡੇ ਕੀ ਲੱਗਦੇ ਆ ਜੀ?
ਇਹ ਮੇਰੀ ਭੈਣ ਆ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਇਹਨਾਂ ਵਰਗੀ ਸੀਗੀ ਮੈਂ ਵੀ।
ਤੁਸੀਂ ਵੀ ਇੰਨੇ ਭਾਰੇ ਸੀਗੇ?
ਇੰਨੇ ਭਾਰੀ ਸੀ ਜੀ, ਹਾਂ, ਛੇ ਮਹੀਨੇ ਪਹਿਲਾਂ ਇੰਨੇ ਭਾਰੀ ਸੀ ਤੇ ਹੁਣ ਮੈਂ ਫਿੱਟ ਹੋ ਗਈ ਹਾਂ ਜੀ।
ਠੀਕ ਹੈ।
ਤੇ ਹੁਣ ਇਹਨਾਂ ਨੂੰ ਵੀ ਐਵੇਂ ਹੀ ਕਰਨਾ ਮੇਰੇ ਵਾਂਗੂ ਜੀ।
ਹਾਂਜੀ। ਅੱਛਾ, ਵੀ ਹੁਣ ਤੁਸੀਂ ਜਿਹੜੀ ਚੀਜ਼ ਤੁਸੀਂ ਖਾਧੀ, ਹੁਣ ਤੁਸੀਂ ਉਹ ਇਹਨਾਂ ਨੂੰ ਖਵਾ ਰਹੇ ਹੋ।
ਹਾਂਜੀ। ਹਾਂਜੀ, ਇਹਨਾਂ ਨੂੰ ਇਹ ਵੀ ਲੈ ਰਹੇ ਆ ਜੀ ਮਹੀਨੇ ਤੋਂ, ਤੇ ਇਹ ਵੀ ਐਂ ਹੋ ਜਾਣਗੇ ਮੇਰੇ ਵਾਂਗੂ ਜੀ।
ਠੀਕ ਹੈ ਜੀ। ਤੇ ਦੋਸਤੋ, ਬਾਕੀ ਆਪਾਂ ਇਸ ਭੈਣ ਨੂੰ ਵੀ ਪੁੱਛ ਲੈਂਦੇ ਹਾਂ ਇਹਨਾਂ ਦੇ ਮੂੰਹੋਂ ਵੀ ਕੀ ਸੱਚ ਹੈ ਤੇ ਕੀ ਝੂਠ ਹੈ।
ਹਾਂਜੀ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿ ਆਪਣਾ ਭਾਰ ਘਟਾਇਆ? ਭੈਣੇ ਤੁਸੀਂ ਦੱਸੋ ਪਹਿਲਾਂ ਵੀ ਤੁਹਾਨੂੰ ਕੀ ਪ੍ਰੋਬਲਮ ਸੀਗਾ ਤੇ ਕਿਵੇਂ ਤੁਸੀਂ ਭਾਰ ਘਟਾ ਲਿਆ?
ਪ੍ਰੋਬਲਮ ਮੈਨੂੰ ਬਹੁਤ ਜ਼ਿਆਦਾ ਸੀਗੀ, ਬਹੁਤ ਹੀ ਜ਼ਿਆਦਾ ਦਰਦ ਹੁੰਦਾ ਰਹਿੰਦਾ ਸੀ ਸਾਰੇ ਸਰੀਰ 'ਚ।
ਹਾਂਜੀ।
ਤੇ ਦੋ ਆਪਰੇਸ਼ਨ ਵੀ ਹੋਏ ਸੀਗੇ, ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ, ਗੋਡਿਆਂ 'ਚ ਮੇਰੇ ਦਰਦ ਰਹਿੰਦਾ ਸੀਗਾ, ਸਿਰ ਮੇਰਾ ਦਰਦ ਕਰਦਾ ਸੀ, ਬੀਪੀ ਮੇਰਾ ਵਧਿਆ ਰਹਿੰਦਾ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਹੁਣ ਜਦੋਂ ਦਾ ਮੈਂ ਵਜ਼ਨ ਘਟਾਇਆ, ਮੈਨੂੰ ਕੋਈ ਦਿੱਕਤ ਨਹੀਂ ਗੀ।
ਹਾਂਜੀ, ਕਿਉਂਕਿ ਅੱਜ ਕੱਲ ਤਾਂ ਦੋਸਤੋ ਮੋਟਾਪੇ ਦੀ ਤੁਹਾਨੂੰ ਵੀ ਪਤਾ ਹੀ ਹੈ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਆ, ਤੇ ਆਪਾਂ ਤੁਹਾਨੂੰ ਉਸੇ ਬਾਰੇ ਹੀ ਦੱਸ ਦਿੰਦੇ ਹਾਂ ਜਿਹਦੇ ਬਾਰੇ ਆਪਾਂ ਨੂੰ ਪੂਰਾ ਮਤਲਬ ਕਿ ਤਸੱਲੀ ਹੋਵੇ। ਹਾਂਜੀ, ਤੇ ਹੁਣ ਇਹ ਭੈਣ ਦੱਸਣਗੇ ਆਪਣੇ ਮੂੰਹੋਂ ਵੀ ਇਹਨਾਂ ਨੂੰ ਕਿੰਨੀਆਂ ਕੁ ਪ੍ਰੋਬਲਮ ਸੀ ਤੇ ਕਿੰਨਾ ਕੁ ਇਹਨਾਂ ਦਾ ਭਾਰ ਘਟਿਆ। ਭੈਣੇ ਤੁਸੀਂ ਦੱਸੋ ਵੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਨਿਊਟ੍ਰੀਸ਼ਨ ਲੈਂਦਿਆਂ ਨੂੰ?
ਦੋ ਮਹੀਨੇ ਹੋ ਗਏ ਭੈਣੇ।
ਠੀਕ ਹੈ ਜੀ।
ਤੇ ਦੋ ਮਹੀਨੇ 'ਚ ਮੇਰਾ ਪੰਦਰਾਂ ਕਿੱਲੋ weight ਘਟਿਆ ਜੀ।
ਠੀਕ ਹੈ ਜੀ। ਪਹਿਲਾਂ weight ਕਿੰਨਾ ਸੀ ਤੁਹਾਡਾ, ਕਿੰਨਾ ਕਿਲੋ ਸੀਗਾ?
ਤੇ ਇੱਕ ਤਰਵੰਜਾ ਸੀ ਜੀ।
ਅੱਛਾ, ਠੀਕ ਹੈ ਜੀ।
ਤੇ ਹੁਣ ਵੀ ਮੈਨੂੰ ਬਹੁਤ ਪ੍ਰੋਬਲਮ ਵੀ ਸੀਗੀਆਂ ਦਿੱਕਤਾਂ, ਵੀ ਬਲੱਡ ਵੱਧ ਜਾਂਦਾ ਸੀ, ਜ਼ਿਆਦਾ ਘੱਟ ਜਾਂਦਾ ਸੀ, ਸਾਹ ਚੜ੍ਹਦਾ ਸੀ, ਤੁਰਿਆ ਨਹੀਂ ਜਾਂਦਾ ਸੀ, ਬਹੁਤ ਦਰਦਾਂ ਸੀ ਮੇਰੇ ਵਿੱਚ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਵੀ ਬਿਲਕੁਲ ਠੀਕ ਆ ਵੀ ਮੈਂ ਤੁਰੀ ਫਿਰਦੀ ਹਾਂ ਰੋਜ਼ ਵੀ।
ਵੀ ਹੁਣ ਤੁਹਾਨੂੰ ਥੋੜਾ ਜਿਹਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਪੰਦਰਾਂ ਕੁ ਕਿਲੋ ਭਾਰ ਘਟ ਗਿਆ ਤੁਹਾਡਾ, ਵੀ ਤੁਹਾਨੂੰ ਥੋੜਾ ਜਿਹਾ ਹੌਲਾ ਜਿਹਾ ਮਹਿਸੂਸ ਹੁੰਦਾ ਹੋਣਾ ਹਨਾ?
ਹਾਂਜੀ। ਹਾਂਜੀ ਹਾਂਜੀ। ਤੇ ਉਵੇਂ ਹੁਣ ਮੈਨੂੰ ਤੁਰਨ ਫਿਰਨ 'ਚ ਕੋਈ ਦਿੱਕਤ ਨਹੀਂ ਗੀ ਜੀ।
ਠੀਕ ਹੈ। ਠੀਕ ਹੈ, ਸਾਹ ਸੂਹ ਤਾਂ ਨਹੀਂ ਚੜਦਾ ਜਿਵੇਂ ਹੁਣ ਤੁਹਾਡਾ?
ਹਾਂਜੀ, ਹੁਣ ਨਹੀਂ ਸਾਹ ਚੜ੍ਹਦਾ ਜੀ।
ਠੀਕ ਹੈ ਜੀ।
ਮਤਲਬ ਵੀ ਜਦੋਂ ਮੈਨੂੰ ਆਏ ਸੀਗਾ ਨਾ ਵੀ ਮੈਂ ਤੁਰਦੀ ਸੀ, ਬਹੁਤ ਜ਼ਿਆਦਾ ਸਾਹ ਫੁੱਲਦਾ ਸੀ ਮੇਰਾ, ਵੀ ਥੋੜੀ ਜਿਹੀ ਵਾਟ, ਇੰਨੀ ਵਾਟ ਨਹੀਂ ਤੁਰ ਸਕਦੀ ਸੀ ਮੈਂ।
ਹਾਂਜੀ ਹਾਂਜੀ, ਤੁਹਾਡਾ ਸਰੀਰ ਕਾਫੀ ਭਾਰਾ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਅਵਤਾਰ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਤੁਸੀਂ ਪੰਜਾਬ ਦੇ ਵਿੱਚ ਤਾਂ ਮੈਂ ਕਹਿੰਦਾ ਹਨੇਰੀ ਉਠਾ ਰੱਖੀ ਹੈ, ਤੇ ਹੁਣ ਆਪਾਂ ਰਾਜਸਥਾਨ ਦੇ ਵਿੱਚ ਵੀ ਪਹੁੰਚ ਗਏ ਤੇ ਰਾਜਸਥਾਨ ਵਾਲਿਆਂ ਨੂੰ ਵੀ ਪਤਲੇ ਕਰਨਾ ਆਪਾਂ।
ਬਿਲਕੁਲ ਬਾਈ ਜੀ, ਬਿਲਕੁਲ। ਹਾਂਜੀ ਬਾਈ ਜੀ, ਬਿਲਕੁਲ, ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਫਿੱਟ ਕਰਾਂਗੇ ਆਪਾਂ।
ਬਿਲਕੁਲ ਬਿਲਕੁਲ।
ਹਾਂਜੀ
ਤੇ ਬਾਈ, ਹੁਣ ਰਾਜਸਥਾਨ ਆਪਾਂ ਹਨੂੰਮਾਨਗੜ੍ਹ ਬੈਠੇ ਆ ਤੇ ਆਪਣੀ ਨਵੀਂ ਵੀਡੀਓ ਦੁਬਾਰਾ ਤੋਂ ਬਣ ਰਹੀ ਹੈ, ਤੇ ਤੁਸੀਂ ਉਹ ਸਾਰੇ ਪ੍ਰੋਡਕਟ ਦੀ ਆਪਦੇ ਡਿਟੇਲ ਦਿਓ ਵੀ ਕਿਹੜਾ ਤੁਸੀਂ ਜਾਦੂ ਕਰਦੇ ਹੋ ਵੀ ਜਿਹੜਾ ਬੰਦੇ ਦਾ ਮਤਲਬ ਕਿ ਹਵਾ ਹੀ ਨਿਕਲ ਜਾਂਦੀ ਵਿੱਚੋਂ।
ਹਾਂਜੀ। ਦੇਖੋ ਬਾਈ ਜੀ, ਹਵਾ ਨਹੀਂ ਨਿਕਲਦੀ। ਦੇਖੋ, ਇੱਕ ਆਪਣੇ ਕੋਲੇ ਨਿਊਟ੍ਰੀਸ਼ਨ ਇੱਕ ਇੰਡੀਆ ਦਾ ਬੈਸਟ ਨਿਊਟ੍ਰੀਸ਼ਨ ਆ, ਔਰ ਇੰਡੀਆ ਦਾ ਨਹੀਂ ਮੈਂ ਕਹਿ ਸਕਦਾ, ਦੁਨੀਆ ਦਾ ਬੈਸਟ ਖਾਣਾ ਆਪਾਂ ਕਹਿ ਸਕਦੇ ਹਾਂ।
ਠੀਕ ਠੀਕ ਠੀਕ
ਆ ਇੱਕ ਮੀਲ ਰਿਪਲੇਸਮੈਂਟ ਸਿਸਟਮ ਆ, ਆਪਾਂ ਖਾਣੇ ਵੱਟੇ ਖਾਣਾ ਦੇ ਕੇ ਅੱਛਾ, ਜਿਹਦੇ ਵਿੱਚ ਕਿ high protein, high fibre, high carbohydrates ਦਾ, ਕਾਰਬਸ ਦਾ ਖਾਣਾ, ਠੀਕ ਹੈ, ਤਾਂ ਉਹ ਆਪਾਂ ਦੇ ਕੇ ਲੋਕਾਂ ਨੂੰ ਉਹਨਾਂ ਦਾ ਜਿਹੜਾ ਕੈਲਰੀ ਦੇ ਉੱਪਰ ਕੱਟ ਲਾਉਣੇ ਆ, ਜਿਹਦੇ ਨਾਲ ਆਪਣੀ ਬਾਡੀ ਆ ਜਿਹੜੀ ਫਿੱਟ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ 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 ਵੀ ਬਿਨਾਂ ਚੀਰ ਫਾੜ ਤੋਂ, ਬਿਨਾਂ ਆਪਰੇਸ਼ਨ ਤੋਂ।
ਹਾਂਜੀ। ਨੋ ਨੋ ਜੀ, ਕਿਸੇ ਤਰ੍ਹਾਂ ਦਾ ਕੋਈ ਚੀਰ ਫਾੜ ਨਹੀਂ, ਕੋਈ ਆਪਰੇਸ਼ਨ ਨਹੀਂ ਜੀ।
ਹੂੰ ਤੇ ਆਪਣੇ ਉਧਰ ਬਹੁਤ ਵਧੀਆ ਸੋਹਣੇ ਰਿਜ਼ਲਟ ਆ ਰਹੇ ਆ, ਤੇ ਮਤਲਬ ਕਿ ਹੋਰ ਇਹਦੇ ਵਿੱਚ ਮਤਲਬ ਕਿ ਵੀ ਬੰਦੇ ਨੂੰ ਕਿਵੇਂ ਹੋਰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ ਅੱਗੇ ਚੱਲ ਕੇ?
ਹਾਂਜੀ ਹਾਂਜੀ ਬਿਲਕੁਲ। ਨੋ ਨੋ ਜੀ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਦੇਖੋ, ਇਹ ਜਿਹੜੀ ਜਿਹੜਾ ਇੱਕ ਨਿਊਟ੍ਰੀਸ਼ਨ ਹੁੰਦਾ, ਨਿਊਟ੍ਰੀਸ਼ਨ ਦਾ ਆਪਣੇ ਮਨ ਦੇ ਵਿੱਚ ਬਹੁਤ ਸਾਰਾ ਵਹਿਮ ਹੁੰਦਾ। ਜਦੋਂ ਵੀ ਸਾਨੂੰ ਕਾਲਸ ਆਉਂਦੀਆਂ ਤਾਂ ਲੋਕ ਪੁੱਛਦੇ ਆ ਵੀ ਇਹਦੇ ਨਾਲ ਕੋਈ ਸਾਨੂੰ ਸਾਈਡ ਇਫੈਕਟ ਤਾਂ ਨਹੀਂ ਹੋ ਜਾਏਗਾ।
ਹੂੰ ਹੂੰ
ਤਾਂ ਨਿਊਟ੍ਰੀਸ਼ਨ ਦਾ ਮੀਨਿੰਗ ਹੈ, ਮਤਲਬ ਨਿਊਟ੍ਰੀਸ਼ਨ ਦੇ ਵਿੱਚ ਜੋ ਇੰਗਰੀਡੀਅੰਟਸ ਹੁੰਦੇ ਆ, ਉਹ ਚੀਜ਼ਾਂ ਦੇ ਵਿੱਚ ਪਾਈਆਂ ਹੁੰਦੀਆਂ ਜੋ ਆਪਣੀ ਬਾਡੀ ਨੂੰ ਅਸਲ ਦੇ ਵਿੱਚ ਨੀਡ ਆ, ਜੋ ਆਪਣੀ ਬਾਡੀ ਦੀ ਅਸਲ ਖੁਰਾਕ ਆ, ਉਹ ਆਪਾਂ ਨਿਊਟ੍ਰੀਸ਼ਨ ਦੇ ਵਿੱਚ ਦਿੰਦੇ ਆ।
ਦੋਸਤੋ, ਮੇਰੇ ਮਾਮਾ ਜੀ ਜਿਹੜੇ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਤੋਂ ਇੱਕ ਮਹੀਨਾ ਪਹਿਲਾਂ ਪ੍ਰੋਡਕਟ ਲੈ ਕੇ ਗਿਆ ਸੀ ਤੇ ਮੇਰੇ ਮਾਮਾ ਜੀ, ਰੀਅਲ ਮਾਮਾ ਜੀ ਦਾ ਸੱਤ ਕਿਲੋ weight ਮਤਲਬ ਕਿ ਘਟ ਗਿਆ।
ਹਾਂਜੀ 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 ਬਿਲਕੁਲ।
ਅਵਤਾਰ ਬਾਈ, ਦੂਜਾ ਭੁੱਖੇ ਭੱਖੇ ਵੀ ਰਹਿਣਾ ਪੈਂਦਾ?
ਬਾਈ ਜੀ, ਕੋਈ ਭੁੱਖੇ ਨਹੀਂ ਰਹਿਣਾ ਪੈਂਦਾ। ਜਿੰਨਾ ਆਪਾਂ ਖਾਣਾ ਵੈਸੇ ਆਮ ਨਾਰਮਲ ਜ਼ਿੰਦਗੀ ਦੇ ਵਿੱਚ ਖਾਂਦੇ ਆ ਨਾ, ਉਸ ਤੋਂ ਜ਼ਿਆਦਾ ਅਸੀਂ ਡਾਈਟ ਚਾਰਟ ਦੇ ਵਿੱਚ ਲਿਖ ਕੇ ਦਿੰਦੇ ਆ। ਬਾਰਾਂ ਤੋਂ ਪੰਦਰਾਂ ਮੀਲ ਜਿਹੜੇ ਆਪਾਂ ਡਾਈਟ ਚਾਰਟ ਦੇ ਵਿੱਚ ਦੱਸਦੇ ਆ ਖਾਣ ਵਾਸਤੇ। ਔਰ ਖਾਣਾ ਨਹੀਂ ਛੱਡਣਾ ਹੁੰਦਾ, ਖਾਣਾ ਛੱਡ ਕੇ ਕਦੇ ਵੀ ਭਾਰ ਨਹੀਂ ਘਟਾਇਆ ਜਾਂਦਾ, ਇਹ ਵਹਿਮ ਹੁੰਦਾ ਆਪਣੇ ਦਿਲ ਦਾ।
ਠੀਕ ਵੀ ਤੁਸੀਂ ਰਜਾ ਕੇ ਭਾਰ ਘਟਾਉਣੇ ਹੋ।
ਬਿਲਕੁਲ ਜੀ, ਬਿਲਕੁਲ ਜੀ, ਰੱਜ ਪੁੱਜ ਕੇ ਭਾਰ ਘਟਾਉਣਾ ਆਪਾਂ।
ਠੀਕ ਠੀਕ।
ਹਾਂਜੀ
ਦੋਸਤੋ, ਮਤਲਬ ਕਿ ਇਹ ਨਹੀਂਗਾ ਵੀ ਖਾਣਾ ਵੀ ਬੰਦ ਕਰਕੇ ਕਈ ਮਤਲਬ ਕਿ ਲੀਵਰ 'ਚ ਇਨਫੈਕਸ਼ਨ ਆ ਜਾਂਦਾ ਜਦੋਂ ਛੱਡ ਦਿੰਦੇ ਆ।
ਬਿਲਕੁਲ ਜੀ, ਸਿਰਫ ਆਪਾਂ ਨੂੰ ਐਂ ਪਤਾ ਹੋਣਾ ਚਾਹੀਦਾ ਜੀ ਆਪਾਂ ਖਾਣਾ ਕੀ ਹੈ ਤੇ ਖਾਣਾ ਕਦੋਂ ਆ।
ਹਾਂਜੀ ਦੋਸਤੋ, ਆ ਤੁਸੀਂ ਭੈਣਾਂ ਦੇਖ ਹੀ ਰਹੇ ਹੋ ਤੇ ਇਸ ਭੈਣ ਦਾ ਜਿਹੜਾ ਕਿ ਭਾਰ ਤੁਹਾਨੂੰ ਦੱਸਿਆ ਹੀ ਹੈ ਕਿ ਪਹਿਲਾਂ ਇੱਕ ਕੁਆਂਟਲ ਅਠਵੰਜਾ ਕਿਲੋ ਸੀਗਾ ਤੇ ਹੁਣ ਇਹਨਾਂ ਦਾ ਇੱਕ ਕੁਆਂਟਲ ਅਠੱਤੀ ਕਿਲੋ ਹੈਗਾ। ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜਾ ਕਿ ਪੰਦਰਾਂ ਕਿਲੋ ਭਾਰ ਘਟ ਗਿਆ। ਪਹਿਲਾਂ ਇਹਨਾਂ ਤੋਂ ਬਿਲਕੁਲ ਵੀ ਤੁਰਿਆ ਨਹੀਂ ਜਾਂਦਾ ਸੀਗਾ। ਸੋ ਤੁਸੀਂ ਜਿਹੜਾ ਕਿ ਜੇ ਤੁਹਾਡਾ ਵੀ ਭਾਰ ਬਹੁਤ ਜ਼ਿਆਦਾ ਵਧਿਆ ਹੈਗਾ, ਤੁਸੀਂ ਜਿਹੜਾ ਕਿ ਸੋਚ ਰਹੇ ਹੋ ਕਿ ਕੋਈ ਆਪਰੇਸ਼ਨ ਵਗੈਰਾ ਕਰਾ ਲਈਏ, ਤਾਂ ਉਸ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਜਿਹੜਾ ਇਸ ਭੈਣ ਨੇ ਨਿਊਟ੍ਰੀਸ਼ਨ ਖਾਧਾ ਹੈਗਾ, ਉਹ ਤੁਸੀਂ ਇੱਕ ਵਾਰੀ ਜ਼ਰੂਰ ਖਾ ਕੇ ਦੇਖ ਲਿਓ, ਤੁਹਾਡਾ ਭਾਰ ਵੀ ਜਿਹੜਾ ਕਿ ਘਟਣਾ ਸ਼ੁਰੂ ਹੋ ਜਾਊਗਾ ਤੇ ਤੁਸੀਂ ਇਸ ਭੈਣ ਵਾਂਗੂ ਹੋ ਜਾਓਗੇ। ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਤੇ ਇਹਨਾਂ ਤੋਂ ਜਿਹੜਾ ਕਿ ਤੁਸੀਂ ਮੰਗਵਾ ਸਕਦੇ ਹੋ ਨਿਊਟ੍ਰੀਸ਼ਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਨ੍ਹਾਂ ਨੂੰ ਵੀ ਮੋਟਾਪੇ ਦੀ ਪ੍ਰੋਬਲਮ ਹੈ ਸਾਰਿਆਂ ਦੀ ਦੂਰ ਹੋ ਸਕੇ।